ਤੁਸੀਂ ਦੇਖਦੇ ਹੋ ਵੀ ਇਹ ਤਰਨ ਤਾਰਨ ਡਿਸਟ੍ਰਿਕਟ ਆ ਜਿਹੜਾ, ਇਹ ਅੰਮ੍ਰਿਤਸਰ ਸਾਹਿਬ ਤੱਕ, ਇੱਥੇ ਤੱਕ ਇਹ ਸਾਰੀ ਲਾਈਨ ਆ ਜਿਹੜੀ ਉਹ ਆਉਂਦੀ ਆ। ਆ ਜਿਹੜਾ ਘੜਿਆਲਾ ਜਿਹੜੀ ਜਗ੍ਹਾ ਏ, ਇੱਥੋਂ ਇਹ ਰੇਲ ਲਾਈਨ ਅਸੀਂ ਸ਼ੁਰੂ ਕਰਨੀ ਆ, ਜਿਹੜੇ ਕਿ ਸੱਤ ਸੌ ਚੌਂਹਠ ਕਰੋੜ, ਸੱਤ ਸੌ ਸੱਤ ਸੌ ਚੌਂਹਠ ਕਰੋੜ ਦੀ ਇਹ ਟੋਟਲ ਲੰਬਾਈ, ਮੈਂ ਪੱਚੀ ਕਿਲੋਮੀਟਰ ਕੁਛ ਆ ਜਿਹੜੀ ਉਹਦੇ ਬਾਰੇ, ਤੇ ਇਹ ਇੰਨਾ ਬਜਟ ਆ ਜਿਹੜਾ ਇਹਦੇ ਬਾਰੇ ਰੱਖਿਆ ਗਿਆ। ਮੱਲਾਂ ਵਾਲਾ ਖਾਸ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ, ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ, ਚਾਰ ਪਿੰਡ ਨੇ ਜਿਹੜੇ ਉਹ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ। ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਇਹ ਟ੍ਰੇਨ ਰਾਹੀਂ ਜੇ ਅਸੀਂ ਇਹ ਗੁੜਗਾਉਂ ਜਾਂ ਅਸੀਂ ਫਰੀਦਾਬਾਦ ਤੋਂ ਵਧੀਆ ਸ਼ਹਿਰ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਹਮੇਸ਼ਾ ਕਿਹਾ ਜਾਂਦਾ ਵੀ ਉਧਰ ਬਾਰਡਰ ਨਹੀਂ ਖੁੱਲ ਰਹੇ, ਇਸ ਕਰਕੇ ਦਿੱਕਤ ਆ, ਪਰ ਆਹ ਸਿੱਧੀ ਹੁਣ ਲਾਈਨ, ਇਹ ਕੱਲਾ ਇਹ ਨਹੀਂਗਾ, ਇਹ ਲਾਈਨ ਜਿੱਥੇ ਮਾਝੇ ਨੇ ਮਾਲਵੇ ਨਾਲ ਜੁੜਨਾ, ਮਾਝੇ ਨੇ ਮਾਲਵੇ ਨਾਲ ਜੁੜਨਾ, ਉਦੋਂ ਬਾਅਦ ਸਿੱਧਾ ਸਾਡੇ ਜਿਹੜੇ ਪੋਰਟ ਨੇ ਉਹਦੇ ਨਾਲ ਜਾ ਕੇ ਇਹ ਲਾਈਨ ਜੁੜੂਗੀ। ਇੱਥੋਂ ਸਿੱਧਾ ਨਿਰਯਾਤ ਲਈ ਸਮਾਨ ਉੱਥੇ ਜਾਏਗਾ, ਉੱਥੋਂ ਆਏਗਾ। ਜਦੋਂ ਇਹ ਖਾਸ ਤੌਰ ਤੇ ਪ੍ਰੋਜੈਕਟ ਇਹਦੇ ਵਿੱਚ ਵਪਾਰ ਸਭ ਤੋਂ ਵੱਡਾ ਹੈ, ਵਪਾਰ ਦੀ ਹੱਬ ਸਾਡਾ ਬਣੇਗਾ। ਸਿੱਖਿਆ ਲਈ ਸਾਨੂੰ ਬੜੇ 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 ਯੂਨੀਵਰਸਿਟੀਜ਼, ਕਾਲਜ, ਕਿਤੇ ਕਿੱਥੇ ਤੱਕ ਜਾਣਗੇ ਲੋਕ। ਸਾਡੇ ਧਾਰਮਿਕ ਕੇਂਦਰ ਆ, ਕਿਉਂਕਿ ਦਰਬਾਰ ਸਾਹਿਬ, ਦਰਬਾਰ ਸਾਹਿਬ ਤੋਂ ਦੁਨੀਆ ਆਉਂਦੀ ਆ। ਤੇ ਜਦੋਂ ਆਹ ਟਰੈਕ ਬਣੇਗਾ, ਤੁਸੀਂ ਅੰਦਾਜ਼ਾ ਲਾਓ ਵੀ ਕਿੰਨੀ ਇੱਕ ਲੱਖ ਤਾਂ ਅੱਜ ਅੱਜ ਦੀ ਫੁੱਟਫਾਲ ਆ, ਤੇ ਇਹਦੇ ਨਾਲ ਆਉਣ ਨਾਲ ਕਿੰਨਾ ਹੋਰ ਸੌਖਾ ਹੋਊਗਾ ਕੰਮ। ਇਹਦੇ ਨਾਲ ਦੋ ਪੁਆਇੰਟ ਦੋ ਲੱਖ ਪੰਜਾਹ ਹਜ਼ਾਰ ਸਿੱਧਾ ਰੋਜ਼ਗਾਰ ਆ ਜਿਹੜਾ ਉਹ ਮਿਲ ਜੂਗਾ ਆ ਸਿੱਧੇ ਤੌਰ ਤੇ ਦਸ ਲੱਖ ਸਿੱਧਾ, ਤੇ ਰੋਜ਼ ਤਕਰੀਬਨ ਪੱਚੀ ਸੌ ਤੋਂ ਪੈਂਤੀ ਸੌ ਲੋਕਾਂ ਨੂੰ ਸੁਵਿਧਾ ਮਿਲੇਗੀ।